ਜਲੰਧਰ ਦੇ ਅਸ਼ੋਕ ਵਿਹਾਰ ਨੇੜੇ ਅਣਪਛਾਤੇ ਹਮਲਾਵਰਾਂ ਵਲੋਂ ਇੱਕ ਅਧਿਆਪਕ ਸਮੇਤ ਤਿੰਨ ਵਿਦਿਆਰਥੀਆਂ ਉੱਪਰ ਕੀਤਾ ਜਾਨਲੇਵਾ ਹਮਲਾ। Bureau report, Doaba Times, Sanjeev Kumar, Jalandhar.
ਹਾਂਜੀ ਭਾਈ, ਕੀ ਨਾਮ ਆਪਣਾ ਜੀ?
ਭਾਜੀ, ਮੇਰਾ ਸੁਖਵਿੰਦਰ ਸਿੰਘ।
ਕੀ ਮਸਲਾ ਕੀ ਤੁਹਾਡਾ ਹੋਇਆ?
ਭਾਜੀ, ਇੱਦਾਂ ਕਿ ਅਸੀਂ ਆਉਂਦੇ ਪਏ ਸੀਗੇ, ਅਸੀਂ ਦੋ ਜਣੇ ਇਕੱਠੇ ਸੀ, ਇਕੱਠੇ ਸੀਗੇ।
ਓਕੇ।
ਅਚਾਨਕ ਹੀ ਆਏ 15-20 ਮੁੰਡੇ ਤੋਂ ਜ਼ਿਆਦਾ ਹੀ ਹੋਣੇ, 20-22 ਮੁੰਡੇ ਹੋਣੇ ਆ।
ਕਿੱਥੇ ਜਗ੍ਹਾ ਲੜਾਈ ਹੋਈ ਹੈ?
ਇਹ ਭਾਜੀ ਸਲੇਮਪੁਰ ਰੋਡ ਤੇ।
ਓਕੇ।
ਕ੍ਰਿਸ਼ਨਾ ਹਸਪੀਟਲ ਲਾਗੇ।
ਠੀਕ ਹੈ ਜੀ।
ਠੀਕ ਹੈ ਜੀ, ਉੱਥੇ ਆ ਕੇ ਉਹਨਾਂ ਨੇ ਆ ਕੇ ਅਟੈਕ ਕਰਤਾ।
ਕਿਹਨਾਂ ਨੇ ਅਟੈਕ ਕੀਤਾ?
ਇਹ ਬੱਚਿਆਂ ਤੇ।
ਇਹ ਬੱਚੇ ਕੌਣ ਆ ਜੀ ਇਹ?
ਇਹ ਬੱਚੇ ਸਾਡੇ ਕੋਲ ਟਿਊਸ਼ਨ ਪੜ੍ਹਦੇ ਆ।
ਠੀਕ ਹੈ ਜੀ।
ਇਹਨਾਂ ਨੂੰ ਮੈਂ ਇੱਕ ਦਿਨ ਘਰ ਛੱਡ ਕੇ ਆਉਂਦਾ ਪਿਆ ਸੀ ਵਾਪਸ, ਦੋ ਜਣੇ ਮੇਰੇ ਨਾਲ ਸੀਗੇ। ਹਾਂਜੀ, ਉਹ ਮੁੰਡੇ ਕਿਤੇ ਵਾਪਸ ਜਾਂਦੇ ਪਏ ਸੀ, ਪਤਾ ਨੀ ਲੱਭਦੇ ਪਏ ਹੋਣੇ, ਮੈਨੂੰ ਨਹੀਂ ਪਤਾ ਕਿਸ ਕਰਕੇ ਆਏ। ਇਹ ਕਹਿੰਦੇ ਅਸੀਂ ਨਹੀਂ ਜਾਣਦੇ ਉਹਨਾਂ ਨੂੰ। ਮੈਂ ਵੀ ਨਹੀਂ ਜਾਣਦਾ, ਨਾ ਮੈਂ ਕਦੇ ਦੇਖੇ ਆ। ਉਹ ਪਤਾ ਨਹੀਂ ਆ ਕੇ ਉਹਨਾਂ ਅਟੈਕ ਕਰਤਾ ਆ ਕੇ, ਇਸ ਮੁੰਡੇ ਤੇ ਜ਼ਿਆਦਾ ਅਟੈਕ ਕੀਤਾ ਉਹਨਾਂ ਨੇ।
ਅੱਛਾ ਜੀ।
ਇਹ ਤਾਂ ਨਜਾਇਜ਼ ਹੀ ਹੋਈ ਹੈ ਜੀ। ਉਹ ਸਾਫ਼ ਕਹਿ ਰਹੇ ਕਿ ਸਾਨੂੰ ਨਹੀਂ ਪਤਾ ਕੁਛ ਵੀ ਇਸ ਬਾਰੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਇਸ਼ਾਨ।
ਕੀ ਮਸਲਾ ਤੁਹਾਡਾ ਹੋਇਆ ਸੀਗਾ?
ਹਾਂਜੀ ਭਾਜੀ।
ਭਾਈ ਪਤਾ ਨਹੀਂ ਹੁਣ ਉਹ ਕਹੂੰ ਸ਼ਾਇਦ ਮੈਨੂੰ ਵੀ ਕੋਈ ਲੱਭਦੇ ਹੋਣੇ ਆ ਤੇ ਉਹਨਾਂ ਇਕੱਠੇ ਹੀ 35-40 ਜਾਣੇ ਆਏ ਮੋਟਰਸਾਈਕਲਾਂ 'ਤੇ ਤੇ ਉਹ ਖੰਡੇ ਖੁੰਡੇ ਮਾਰ ਕੇ ਚਲੇ ਗਏ।
ਹਾਂ। ਕਿੰਨੇ ਵਜੇ ਲੜਾਈ ਹੋਈ ਇਹ?
ਹਾਂ, 8:30 ਵਜੇ ਹੋਈ।
ਠੀਕ ਹੈ ਜੀ। ਤੁਹਾਡਾ ਕੀ ਨਾਮ ਜੀ?
ਮੰਜੂ ਕੁਮਾਰੀ।
ਤੁਹਾਡੇ ਕੀ ਲੱਗਦੇ ਜੀ ਇਹ?
ਮੇਰਾ ਬੇਟਾ ਵਾ ਸਰ।
ਤੁਹਾਨੂੰ ਕਿੱਦਾਂ ਲੱਗਾ ਪਤਾ ਵੀ ਅਟੈਕ ਹੋਇਆ ਇਹਨਾਂ ਤੇ?
ਮੈਨੂੰ ਸਰ ਇਹਦੇ ਕਿਸੇ ਦੋਸਤ ਦਾ ਫੋਨ ਆਇਆ ਸੀਗਾ ਤੇ ਮੈਂ ਉਸ ਟਾਈਮ ਘਰ ਸੀਗੀ ਤੇ ਘਰ ਆਪਣੇ ਘਰ ਦੇ ਕੰਮਾਂ 'ਚ ਲੱਗੀ ਹੋਈ ਸੀ।
ਅੱਛਾ।
ਇਹਦੇ ਦੋਸਤ ਦਾ ਫੋਨ ਆਇਆ ਵੀ ਆਂਟੀ, ਇੱਦਾਂ ਇੱਦਾਂ ਕਰਕੇ ਤੁਹਾਡੇ ਮੁੰਡੇ ਨੂੰ ਕਿਸੇ ਨੇ ਕੁੱਟਿਆ ਵਾ ਤੇ ਅਸੀਂ ਹੱਤਮ ਕਲੀਨਿਕ ਜੋ ਸਾਡੇ ਮੁਹੱਲੇ 'ਚ ਲਾਗੇ ਹੀ ਹੈ ਤੇ ਉੱਥੇ ਵੀ ਅਸੀਂ ਐਡਮਿਟ ਕਰਾਇਆ, ਤੁਸੀਂ ਫਟਾਫਟ ਆ ਜਾਓ।
ਹੂੰ। ਹੂੰ। ਹੂੰ।
ਤੇ ਮੈਂ ਫਟਾਫਟ ਸਰ ਪਹੁੰਚੀ ਹਾਂ, ਜਦ ਤੱਕ ਇਹਦੇ ਡਰੈਸਿੰਗ ਵਗੈਰਾ ਹੋ ਚੁੱਕੀ ਸੀਗੀ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਮਿਲ ਕੇ ਉਹਨਾਂ ਨੇ ਸੋਚਿਆ ਵੀ ਚਲੋ ਹੁੰਦਾ ਕਿ ਜਾਣਦੇ ਨਹੀਂ ਹੈਗੇ ਕੌਣ ਹੈ, ਨਹੀਂ ਹੈ, ਕਿਹੜੇ ਮੁੰਡੇ ਸੀਗੇ। ਇਹ ਬੱਚੇ ਖੁਦ ਕਹਿ ਰਹੇ ਆ ਵੀ ਅਸੀਂ ਆਪ ਨਹੀਂ ਦੇਖਿਆ ਉਹਨਾਂ ਮੁੰਡਿਆਂ ਨੂੰ ਵੀ ਕੌਣ ਹੈ ਉਹ ਮੁੰਡੇ, ਨਾ ਅਸੀਂ ਕਦੇ ਉਹਨਾਂ ਨੂੰ ਪਹਿਲਾਂ ਦੇਖਿਆ, ਨਾ ਹੀ ਸਾਨੂੰ ਪਤਾ। ਇੱਕਦਮ 25-30 ਜਾਣੇ ਆਏ ਤੇ ਅੱਗਿਓਂ ਮਾਰ ਕੇ ਸਾਨੂੰ ਮਾਰ ਮੁਰ ਕੇ ਚਲੇ ਗਏ। ਬੱਚਾ ਮੇਰਾ ਕਹਿ ਰਿਹਾ ਵੀ ਉਹਨਾਂ ਨੇ ਇੰਨੇ ਜ਼ਿਆਦਾ ਮੈਨੂੰ ਮਾਰਿਆ ਪਿੱਛੋਂ ਤੇ ਅੱਗਿਓਂ ਖੰਡੇ ਕਿ ਮੈਂ ਬੇਹੋਸ਼ ਹੋ ਗਿਆ ਸੀਗਾ।
ਹੂੰ।
ਇਹਨਾਂ ਦੇ ਸਕੂਲ ਟੀਚਰ ਨੇਗੇ, ਉਹਨਾਂ ਦੇ ਹਸਬੈਂਡ ਆਏ ਨਾਲ, ਇਹ ਛੱਡਣ ਗਏ ਸੀ ਇਹਨਾਂ ਨੂੰ ਘਰ ਤੱਕ ਤੇ ਇਹ ਲੈ ਕੇ ਆਇਆ। ਜੇ ਕਿਤੇ ਮੇਰੇ ਬੱਚੇ ਦੇ ਨਾਲ ਕੋਈ ਨਾ ਹੁੰਦਾ ਫਿਰ ਮੇਰੇ ਬੱਚੇ ਦਾ ਕੀ ਹਾਲ ਹੋਣਾ ਸੀਗਾ? ਕਿਹਨੇ ਦੇਣਾ ਸੀ ਮੈਨੂੰ ਮੇਰਾ ਬੱਚਾ ਮੋੜ ਕੇ?
ਭਾਈ, ਤੁਹਾਡੇ ਨਾਲ ਵੀ ਕੁੱਟਮਾਰ ਕੀਤੀ ਉਹਨਾਂ ਨੇ?
ਭਾਜੀ, ਮੈਂ ਵਿੱਚ ਬਚਾਅ ਕੀਤਾ ਥੋੜ੍ਹਾ ਜਿਹਾ, ਇੱਕ ਮੇਰੇ ਵੱਜੀ, ਇੱਕ ਮੂੰਹ ਦੇ ਚਪੇੜ ਵੱਜੀ, ਇੱਕ ਬੇਸਮੈਂਟ ਵੱਜਿਆ। ਉਹ ਪਿੱਛੇ ਮੁੰਡਾ ਬੈਠਾ, ਉਹਦੇ ਮਾਰਨ ਲੱਗਾ, ਮੈਂ ਬਾਂਹ ਕਰਤੀ ਸੀ ਅੱਗੇ।
ਹੂੰ।
ਉਸ ਤੋਂ ਬਾਅਦ ਪਿੱਛੋਂ ਆਵਾਜ਼ ਦਿੱਤੀ ਕਿ ਇਹ ਨਹੀਂ ਹੈਗਾ ਵਿੱਚ, ਇੱਦਾਂ ਕੁਛ ਉਹਨਾਂ ਨੇ ਕਿਹਾ ਤੇ ਉਹ ਪਿੱਛੇ ਹਟ ਗਏ ਮੇਰੇ ਤੋਂ ਸਾਰੇ। ਜਦ ਤੱਕ ਮੈਂ ਉੱਤਰ ਕੇ ਉਹਨਾਂ ਦੇ ਵੱਲ ਹੋਇਆ ਥੋੜ੍ਹਾ ਕਿ ਦਬਕਾ ਦੁਬਕਾ ਮਾਰਿਆ ਮੈਂ।
ਅੱਛਾ। ਹੂੰ।
ਬਸ ਫਿਰ ਉਹ ਇਸ ਮੁੰਡੇ ਵੱਲ ਟਾਰਗੇਟ ਜ਼ਿਆਦਾ ਕੀਤਾ ਉਹਨਾਂ ਨੇ।
ਤਕਰੀਬਨ 25 ਕੁ ਮੁੰਡੇ ਦਾ ਗਰੁੱਪ ਹੋਣਾ।
ਅੱਛਾ।
ਉਹ ਆ ਕੇ ਤਾਂ ਮੁੰਡਿਆਂ ਤੇ ਇਹਨਾਂ ਤੇ ਅਟੈਕ ਕਰਤਾ।
ਅੱਛਾ।
ਹਾਂ, ਇੱਕ ਗੱਲ ਉਹ ਜ਼ਰੂਰ ਕਹਿੰਦੇ ਸੀ ਕਿ ਇਹ ਲਾਲ ਸ਼ਰਟ ਵਾਲਾ ਮੁੰਡਾ, ਉਹਨੂੰ ਆਇਡੈਂਟੀਫਾਈ ਕੀਤਾ ਹੋਵੇਗਾ ਸ਼ਾਇਦ, ਹੁਣ ਪਤਾ ਨਹੀਂ ਵੀ ਕੀ ਗੱਲ ਸੀ, ਕਿਸੇ ਨੇ ਭੇਜਿਆ ਜਾਂ ਕੀ, ਇਹਦੇ ਬਾਰੇ ਸਾਨੂੰ ਪਤਾ ਨਹੀਂ, ਨਾ ਹੀ ਬੱਚੇ ਨੂੰ ਵੀ ਪਤਾ।
ਅੱਛਾ। ਮਤਲਬ ਰੈਕੀ ਕਰਾਈ ਗਈ ਇਹਨਾਂ ਦੀ?
ਹਾਂ, ਮਤਲਬ ਮੇ ਵੀ ਹੋ ਸਕਦਾ, ਕਿਉਂਕਿ ਅਸੀਂ ਤਾਂ ਮਤਲਬ ਇਹੀ ਹੈ ਪ੍ਰਸ਼ਾਸਨ ਤੋਂ ਗੁਹਾਰ ਇਹੀ ਲਗਾਵਾਂਗੇ ਕਿ ਮਤਲਬ ਇਹ ਬੱਚੇ ਛੋਟੇ ਜੋ 14 ਸਾਲ ਦੀ ਉਮਰ ਦੇ ਬੱਚੇ ਆ, ਇਹ ਪੰਜ ਜਣੇ ਸੀਗੇ ਜੀ, ਇੱਕ ਦੋ ਮੋਟਰਸਾਈਕਲਾਂ ਤੇ ਸੀਗੇ।
ਅੱਛਾ। ਅੱਛਾ, ਅਲੱਗ-ਅਲੱਗ ਮੋਟਰਸਾਈਕਲ ਤੇ? ਅੱਛਾ।
ਤੇ ਉਹ ਮਤਲਬ ਆ ਕੇ ਅਚਾਨਕ ਮੁੰਡਿਆਂ ਨੇ ਇਹਨਾਂ ਤੇ ਹਮਲਾ ਕਰਤਾ।
ਅੱਛਾ।
ਔਰ ਇਹ ਬੰਦੇ ਮਤਲਬ ਇਹ ਬੱਚੇ ਪਛਾਣਦੇ ਵੀ ਨਹੀਂ ਉਹਨਾਂ ਨੂੰ ਵੀ ਮਤਲਬ ਕਿਹੜੇ ਬੰਦੇ ਸੀਗੇ।
ਮਤਲਬ ਅਣਪਛਾਤੇ ਤੁਹਾਡੇ ਕਹਿਣ ਦੇ ਮੁਤਾਬਕ?
ਹਾਂਜੀ, ਅਣਪਛਾਤੇ ਮੁੰਡੇ।
ਤੇ ਜਿਨ੍ਹਾਂ ਨੇ ਹਮਲਾ ਕੀਤਾ, ਕਿੰਨੇ ਕੁ ਵਿਅਕਤੀ ਸੀਗੇ?
ਸਰ, ਉਹ ਇਹਨਾਂ ਦੇ 25 ਕੁ ਮੁੰਡੇ ਸੀ।
ਅੱਛਾ, 25-30 ਜਣੇ ਸੀ।
ਭਾਜੀ, ਦੇਖਿਆ ਜਾਵੇ ਜਿੱਦਾਂ ਤੁਸੀਂ
25-30 ਵੀ ਘੱਟ ਹੀ ਆ।
ਕੀ ਨਾਮ ਬੇਟਾ ਤੇਰਾ?
ਮੇਰਾ ਨਾਮ ਸ਼ਾਂਤ ਆ।
ਅੱਛਾ, ਕੀ ਗੱਲ ਕੀ ਹੋਈ ਬੇਟਾ ਤੇਰੇ ਨਾਲ?
ਆਪਾਂ ਤਾਂ ਜੀ ਟਿਊਸ਼ਨੋਂ ਜਾਂਦੇ ਪਏ ਸੀਗੇ ਤੇ ਅੱਗੋਂ ਘੱਟੋ
ਕਿਹੜੀ ਜਗ੍ਹਾ ਪਰ ਬੇਟਾ, ਮਾਮਲਾ ਕਿਹੜੀ ਜਗ੍ਹਾ ਦਾ ਹੈ?
ਆਹ ਤਾਂ ashok Bihar ਦਾ ਆ।
ਅੱਛਾ।
ਕ੍ਰਿਸ਼ਨਾ ਹਸਪੀਟਲ ਦੇ ਸਾਹਮਣੇ।
ਅੱਛਾ।
ਤੇ ਆਪਾਂ ਟਿਊਸ਼ਨ ਤੋਂ ਆਪਾਂ ਜਾਂਦੇ ਪਏ ਸੀਗੇ ਘਰ ਨੂੰ।
ਅੱਛਾ।
ਤੇ ਉਹ ਅੱਗੋਂ 30, 25, 30, 35 ਜਣੇ ਮਤਲਬ ਆਏ ਮੋਟਰਸਾਈਕਲਾਂ ਤੇ।
ਅੱਛਾ।
ਤੇ ਆਏ ਤੇ ਘੇਰ ਲਿਆ ਉਹਨਾਂ ਨੇ ਸਾਨੂੰ।
ਅੱਛਾ।
ਘੇਰ ਕੇ ਤੇ ਸਾਡੇ ਖੰਡੇ ਖੁੰਡੇ ਕਿਰਪਾਨਾਂ।
ਘੇਰਿਆ ਕਿੰਨਾ? ਪੰਜਾਂ ਮੁੰਡਿਆਂ ਨੂੰ ਘੇਰਿਆ ਸੀ ਉਹਨਾਂ ਨੇ?
ਆਪਾਂ ਪੰਜਾਂ ਨੂੰ।
ਬੇਟਾ, ਕੋਈ ਨਾ ਕੋਈ ਤਾਂ ਗੱਲ ਹੋਊਗੀ, ਐਵੇਂ ਤਾਂ ਬਿਨਾਂ ਵਜ੍ਹਾ ਕੋਈ ਲੜਦਾ ਨਹੀਂ ਆ ਕੇ। ਕੋਈ ਨਾ ਕੋਈ ਐਸੀ ਘੜੀ ਹੈ ਜਿਹੜੀ ਤੁਸੀਂ ਦੱਸ ਨਹੀਂ ਰਹੇ ਜਾਂ ਦੱਸੋ।
ਕਦੀ ਦੇਖਿਆ?
ਸਾਫ਼ ਦੱਸੋ ਕੀ ਗੱਲ ਹੋਈ ਹੈ।
ਆਪਾਂ ਤਾਂ ਕਦੇ ਦੇਖਿਆ ਨਹੀਂ ਜ਼ਿੰਦਗੀ 'ਚ।
ਕੋਈ ਟਾਰਗੇਟ ਤਾਂ ਮੇਨ ਇਹਨੇ ਕੀਤਾ ਹੈ।
ਅੱਛਾ, ਕਦੀ ਦੇਖਿਆ ਨੀ ਤੁਸੀਂ?
ਅੱਛਾ, ਮੇਨ ਤੈਨੂੰ ਟਾਰਗੇਟ ਕੀਤਾ ਗਿਆ?
ਤੁਹਾਡੇ ਤੇ ਹਮਲਾ ਕੀਤਾ, ਹਥਿਆਰ ਵੀ ਸੀ ਉਹਨਾਂ ਕੋਲ?
ਖੰਡੇ ਖੁੰਡੇ।
ਅੱਛਾ, ਕਹਿੰਦੇ ਲਾਲ ਕਮੀਜ਼ ਵਾਲਾ ਮੁੰਡਾ ਮਾਰਨਾ।
ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਕੋਈ ਆਂਦੇ ਮਾਰ
ਤੁਹਾਡੇ ਕੋਈ ਨਹੀਂ
ਇਹਨੂੰ ਪੁੱਛਦੇ ਵੀ ਇਹ ਦੱਸਦਾ ਨਹੀਂ ਪਿਆ ਸਾਨੂੰ।
ਜਿੱਦਾਂ ਹੀ ਆਏ, ਘੇਰਿਆ ਉਹਨਾਂ ਨੇ, ਨਾਲੇ ਖੰਡੇ
ਅੱਛਾ, ਬੇਸਬੋਲ ਮਾਰੇ।
ਨਹੀਂ, ਜਿੱਦਾਂ ਤੁਹਾਡੇ ਨਾਲ ਤੁਹਾਡਾ ਬ੍ਰਦਰ ਆ, ਕੌਣ ਹੈ?
ਫੇਸਬੁੱਕ ਕਵਰ ਸੀ ਉਹਨਾਂ ਦੇ ਕੋਈ?
ਅੱਛਾ, ਤੁਹਾਡਾ ਦੋਸਤ ਆ।
ਕੋਈ ਮੁੰਡੇ ਕਦੀ ਦੇਖੇ ਹੋਵੇ ਮਹੱਲੇ ਦੇ ਵਿੱਚ, ਕਦੀ ਰਾਹਗੀਰ ਚ ਦੇਖੇ ਹੋਵੇ, ਕਦੀ ਲੰਘਦੇ ਵੜਦੇ?
ਦੇਖੇ ਨਹੀਂ ਮੁੰਡੇ ਅੱਜ ਤੱਕ।
ਨਹੀਂ, ਜਿੱਦਾਂ ਤੁਸੀਂ ਕਹਿੰਦੇ ਨਾ ਕਿ ਲਾਲ ਕਮੀਜ਼ ਵਾਲੇ ਮੁੰਡੇ ਨੂੰ ਹੀ ਵੱਢਣਾ ਮਾਰਨਾ ਹੈ, ਤੁਹਾਨੂੰ ਛੱਡ ਦਿੱਤਾ, ਤੁਹਾਨੂੰ ਅੱਗੇ ਲੈ ਗਏ ਸੀ ਕਾਫੀ?
ਇਹਨੂੰ ਚੱਕ ਕੇ ਲੈ ਗਏ ਭਾਈ।
ਭਾਈ, ਕੀ ਨਾਂ ਤੁਹਾਡਾ?
ਮੇਰਾ ਵੰਸ਼ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਭਾਈ ਤੁਸੀਂ?
ਮੈਂ ashok Bihar.
ਇਕੱਠੇ ਹੀ ਰਹਿੰਦੇ ਆ?
ਸਕੂਲ ਦੇ ਕੋਲ, ਹਾਂਜੀ।
ਇੱਕੋ ਸਕੂਲ 'ਚ ਪੜ੍ਹਦੇ ਹੋ?
ਹਾਂਜੀ, ਹਾਂਜੀ।
ਭਾਜੀ, ਕੋਈ ਸਕੂਲ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ ਕੋਈ ਗੱਲਬਾਤ ਇਦਾਂ ਦੀ ਹੋਈ ਹੋਵੇ?
ਭਾਈ।
ਤੇ ਆਂਦੇ ਸਾਰ ਕੀ ਕਹਿਣਾ ਸ਼ੁਰੂ ਕੀਤਾ ਉਹਨਾਂ ਹਮਲਾਵਰ ਵੱਲੋਂ?
ਕੁਛ ਨਹੀਂ, ਆਂਦੇ ਇਹਨੂੰ ਫੜਿਆ, ਆਪਾਂ ਇਹਨੂੰ ਬਚਾਇਆ।
ਮਤਲਬ ਕਿ ਉਹ ਟਾਰਗੇਟ ਕਰਦੇ ਵੇ ਸੀ ਇਹਨੂੰ?
ਹਾਂ।
ਕੀ ਕਹਿ ਰਹੇ ਸੀ ਆ ਕੇ?
ਕੁਛ ਨਹੀਂ, ਕਹਿੰਦੇ ਬਸ ਆਹ ਮੁੰਡਾ ਸਾਨੂੰ ਚਾਹੀਦਾ। ਅਸੀਂ
ਅੱਛਾ, ਲਾਲ ਸ਼ਰਟ ਵਾਲਾ ਟੀ-ਸ਼ਰਟ ਚਾਹੀਦਾ। ਅੱਛਾ।
ਤਾਂ ਹਥਿਆਰ ਕੀ ਸੀ ਟੋਟਲ ਉਹਨਾਂ ਕੋਲ ਜਿਹੜੇ?
ਹਥਿਆਰ ਭਾਈ ਕਿਰਪਾਨਾਂ,
ਚਾਰ ਪੰਜ ਤਾਂ ਕਿਰਪਾਨਾਂ ਸੀਗੀਆਂ, ਦੋ ਤਿੰਨ ਖੰਡੇ ਸੀਗੇ ਉਹਨਾਂ ਕੋਲ।
ਬੈਟ,
ਅੱਛਾ।
ਸਭ ਕੁਝ ਤਿਆਰੀ ਨਾਲ ਸੀ।
ਬੇਸਬਾਲ, ਹੋਰ ਵੀ ਸਮਾਨ ਸੀ ਉਹਨਾਂ ਦਾ।
ਮਤਲਬ ਆਂਦੇ ਸਾਰ ਹੀ ਟਾਰਗੇਟ ਇਸ ਮੁੰਡੇ ਨੂੰ ਕੀਤਾ ਗਿਆ।
ਹਾਂਜੀ, ਤੇ ਅਸੀਂ